ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੀ ਸੰਗਤ ਦੇ ਫੋਨ ਤੇ ਮੈਸੇਜ ਆ ਰਹੇ ਸੀ। ਆਪਾਂ ਪਹਿਲਾਂ ਇੱਕ ਵੀਡੀਓ ਪਾਈ ਸੀ Mool mantra ਸਾਹਿਬ ਦੀ, ਉਹਦੇ ਬਾਰੇ ਚ ਬਹੁਤ ਸੰਗਤ ਨੇ ਪੁੱਛਿਆ ਵੀ ਤੁਸੀਂ Mool mantra ਦੱਸਿਆ ਤਾਂ ਹੈ, ਪਰ ਕਿਵੇਂ ਕਰਨਾ ਇਹ ਨਹੀਂ ਦੱਸਿਆ। ਮੈਂ ਬੇਨਤੀ ਕਰਦਾ ਕਿ ਸਿੱਖਾਂ ਵਾਸਤੇ ਵਾਹਿਗੁਰੂ ਗੁਰਮੰਤਰ ਹੈ, ਬੀਜ ਮੰਤਰ ਹੈ, ਔਰ ਜਿਹੜਾ Mool mantra ਹੈ ਸਾਡਾ, ਹਰੇਕ ਧਰਮ ਦਾ Mool mantra ਹੁੰਦਾ ਹੈ, ਸਾਡਾ Mool mantra ਇੱਕ ਓੰਕਾਰ ਤੋਂ ਸ਼ੁਰੂ ਹੁੰਦਾ ਹੈ, ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਤੱਕ ਹੈ। ਤੇ ਸਾਧ ਸੰਗਤ, ਇਹਨੂੰ ਜਪਣਾ ਵੈਸੇ ਤੇ ਰੂਟੀਨ ਵਿੱਚ ਜਪ ਸਕਦੇ ਹਾਂ, ਤੁਰਦੇ ਹਾਂ, ਫਿਰਦੇ ਹਾਂ, ਬਹਿੰਦੇ ਹਾਂ, ਉੱਠਦੇ ਹਾਂ, ਜਦੋਂ ਵੀ ਤੁਹਾਡਾ ਜੀ ਕਰੇ ਜਪ ਸਕਦੇ ਹਾਂ। ਪਰ ਜੇ ਤੁਸੀਂ ਕਿਸੇ ਖਾਸ ਕਾਰਜ ਕਰਕੇ ਜਾਂ ਖਾਸ ਕੰਮ ਲਈ ਜਪਣਾ ਹੈ, ਕਿਸੇ ਮਨੋਰਥ ਵਾਸਤੇ ਜਪਣਾ ਹੈ, ਫਿਰ ਉਹਦਾ ਅਲੱਗ-ਅਲੱਗ ਤਰੀਕਾ ਹੁੰਦਾ ਹੈ। ਜੇ Mool mantra ਦਾ ਪਾਠ ਤੁਸੀਂ ਅਧਿਆਤਮਕ ਵਾਸਤੇ ਕਰਨਾ ਹੈ ਤੇ Mool mantra, ਸਭ ਤੋਂ ਵੱਡੀ ਗੱਲ ਇਹ ਹੈ ਕਿ Mool mantra ਅੰਦਰ ਦੀ ਸਫਾਈ ਕਰਦਾ ਹੈ। ਜਿਹੜੇ ਸਾਡੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜ ਨੇ ਨਾ, ਇਹਨਾਂ ਨੂੰ ਬਿਲਕੁਲ ਠੰਡਿਆ ਠਾਰ ਕਰਦਾ ਹੈ, ਨਿਊਟਰਲ ਕਰਦਾ ਹੈ Mool mantra. ਔਰ ਜਿਉਂ-ਜਿਉਂ ਤੁਸੀਂ ਜਪੀ ਜਾਓਗੇ Mool mantra, ਜਿੰਨਾ ਵੱਧ ਜਪੋਗੇ, ਬੈਠ ਕਰਕੇ ਜਪੋ, ਇੱਕ ਮਾਲਾ ਤੋਂ ਸ਼ੁਰੂ ਕਰ ਲਓ, ਇੱਕ ਮਾਲਾ ਸਵੇਰੇ ਕਰ ਲਓ, ਇੱਕ ਸ਼ਾਮ ਨੂੰ ਕਰ ਲਓ, ਫਿਰ ਦੋ ਸਵੇਰੇ, ਦੋ ਸ਼ਾਮ ਨੂੰ। ਜਦੋਂ ਤੁਸੀਂ ਤਿੰਨ ਸਵੇਰੇ, ਤਿੰਨ ਸ਼ਾਮ ਨੂੰ ਕਰਨ ਲੱਗ ਗਏ, ਛੇ ਮਾਲਾ ਤੁਹਾਡੀਆਂ ਹੋਣ ਲੱਗ ਪਈਆਂ। ਕਰੀਬਨ 1.5 ਮਹੀਨੇ ਦਾ ਸਮਾਂ ਲੱਗੇਗਾ ਇਦਾਂ ਵਧਾਉਂਦੇ ਵਧਾਉਂਦੇ। ਫਿਰ ਹੌਲੀ ਹੌਲੀ ਅੰਦਰ ਦੀ ਸਫਾਈ ਹੁੰਦੀ ਹੈ। ਫਿਰ ਜਿਹੜਾ ਨਾਮ ਹੈ ਨਾ, ਵਾਹਿਗੁਰੂ ਗੁਰਮੰਤਰ ਹੈ, ਇਹ ਸਾਫ਼ ਭਾਂਡੇ 'ਚ ਟਿਕਦਾ ਹੁੰਦਾ। ਇਹ ਫਿਰ ਜਿਹੜਾ ਨਾਮ ਤੁਸੀਂ ਜਪੋਗੇ ਨਾ, ਉਹ ਫਲੀਭੂਤ ਹੋਏਗਾ। Mool mantra ਤੁਸੀਂ ਫਿਰ ਵੀ ਜਾਰੀ ਰੱਖਣਾ ਹੈ, ਚੱਲਦਾ ਰਹਿਣਾ ਚਾਹੀਦਾ ਹੈ। ਔਰ ਗੁਰਮੰਤਰ ਦਾ ਅਭਿਆਸ ਹੁੰਦਾ ਹੈ, ਪਹਿਲਾ Mool mantra ਹੈ। ਕਈ ਲੋਕ ਸਿੱਧਾ ਗੁਰਮੰਤਰ ਦਾ ਅਭਿਆਸ ਕਰਦੇ ਨੇ, ਪਰ ਮੈਂ ਬੇਨਤੀ ਕਰਾਂ ਗੁਰਮੰਤਰ ਤੋਂ ਪਹਿਲਾਂ, ਹੁਣ ਕਈ ਗੁਰਮੰਤਰ ਦਾ ਅਭਿਆਸ ਕਰਦੇ ਨੇ ਵਾਹਿਗੁਰੂ ਸ਼ਬਦ ਦਾ, ਪਰ ਮਨ ਟਿਕਦਾ ਨਹੀਂ, ਦੌੜਦਾ ਹੈ, ਕਿਉਂਕਿ ਭਾਂਡਾ ਹਜੇ ਸਾਫ਼ ਨਹੀਂ ਹੈ। ਗੁਰਮੰਤਰ ਤੋਂ ਪਹਿਲਾਂ ਤੁਸੀਂ Mool mantra ਦਾ ਅਭਿਆਸ ਕਰੋ, Mool mantra ਸ਼ੁਰੂ ਕਰੋ ਬੈਠ ਕਰਕੇ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਜਪੀ ਚੱਲੋ। 108 ਵਾਰ ਜਪੋ ਬੈਠ ਕਰਕੇ। ਤੇ ਫਿਰ ਹੌਲੀ ਹੌਲੀ ਨਾ ਵਧਾ ਲਓਗੇ ਤੇ ਅੰਦਰ ਥੋੜਾ ਜਿਹਾ ਐਂ ਟਿਕਾ ਜਿਹਾ ਆਉਣ ਲੱਗ ਜੂ। ਜਦੋਂ ਤੁਹਾਡੀਆਂ 6 ਮਾਲਾ ਹੋ ਗਈਆਂ, 6 ਮਾਲਾ ਤੁਸੀਂ ਇੱਕ ਵਾਰ 'ਚ ਕਰਨ ਲੱਗ ਗਏ ਬੈਠ ਕਰਕੇ ਇੱਕੋ ਚੌਂਕੜੇ 'ਚ, ਫਿਰ ਟਿਕਾ ਬਣਨ ਲੱਗ ਜੂਗਾ। ਫਿਰ ਤੁਸੀਂ ਹੌਲੀ ਹੌਲੀ ਨਾ ਨਾਮ ਦਾ ਅਭਿਆਸ ਸ਼ੁਰੂ ਕਰੋ, ਫਿਰ ਗੁਰਮੰਤਰ ਦਾ ਅਭਿਆਸ, ਵਾਹਿਗੁਰੂ ਸ਼ਬਦ ਦਾ ਅਭਿਆਸ, ਉਹ ਵੀ ਸ਼ੁਰੂ ਕਰਨਾ ਹੈ ਜੀਭਾ ਤੋਂ।
ਵੈਖਰੀ ਬਾਣੀ ਜਿਹਨੂੰ ਆਪਾਂ ਕਹਿੰਦੇ, ਜੀਭਾਂ ਤੋਂ ਸ਼ੁਰੂ ਕਰੋ, ਵਾਹਿਗੁਰੂ ਵਾਹਿਗੁਰੂ ਜਪੋ। ਤੇ ਆਵਾਜ਼ ਕਿੰਨੀ ਕੁ ਹੋਵੇ? ਜਿੰਨੀ ਕੁ ਤੁਹਾਡੀ ਜੀਭ ਬੋਲੇ, ਮੂੰਹ ਬੋਲੇ ਤੇ ਕੰਨ ਸੁਣਨ, ਬਸ ਇੰਨੀ ਕੁ ਆਵਾਜ਼। ਇਸ ਤੋਂ ਉੱਤੇ ਨਹੀਂ ਹੋਣੀ ਚਾਹੀਦੀ, ਇਸ ਤੋਂ ਘੱਟ ਵੀ ਨਹੀਂ ਹੋਣੀ ਚਾਹੀਦੀ। ਤੇ ਇਹਦੇ ਵਿੱਚ ਪੂਰਾ ਪੂਰਾ ਧਿਆਨ ਟਿਕਾ ਕੇ ਰੱਖਣਾ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇੰਨਾ ਕਿੰਨਾ ਕੁ ਬੋਲਣਾ, ਧਿਆਨ ਟਿਕਾ ਕੇ ਰੱਖਣਾ। ਇਹ ਤੋਂ ਬਾਅਦ ਫਿਰ ਹੌਲੀ ਹੌਲੀ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਚੱਲਣਾ। ਪਰ ਬੇਨਤੀ ਹੈ, ਤੁਸੀਂ ਪਹਿਲਾਂ Mool mantra ਸਾਹਿਬ ਦਾ ਪਾਠ ਸ਼ੁਰੂ ਕਰੋ। ਦੂਜਾ, ਕਈਆਂ ਦੇ ਕੁਝ ਮਨੋਰਥ ਹੁੰਦੇ ਨੇ, ਕਈ ਇੱਛਾਵਾਂ ਹੁੰਦੀਆਂ ਨੇ ਵੀ ਸਾਡਾ ਆਹ ਕੰਮ ਨਹੀਂ ਹੁੰਦਾ, ਉਹਨਾਂ ਵਾਸਤੇ ਬੇਨਤੀ ਕਰਦਾ, ਕੋਈ ਬਿਮਾਰੀ ਹੋਵੇ, ਕਿਸੇ ਵੀ ਤਰ੍ਹਾਂ ਦੀ ਹੋਵੇ ਬਿਮਾਰੀ, ਵੈਸੇ ਤੇ ਅੱਡ ਅੱਡ ਸ਼ਬਦ ਨੇ gurbani ਵਿੱਚ, ਰੱਖਿਆ ਦੇ ਵੀ ਸ਼ਬਦ ਨੇ, ਜੇ ਕਿਸੇ ਦਾ ਵਿਛੋੜਾ ਹੈ ਉਹਦੇ ਵੀ ਸ਼ਬਦ ਨੇ, ਪਰਮਾਤਮਾ ਨਾਲ ਮਿਲਣਾ ਹੈ ਉਹਦੇ ਵੀ ਸ਼ਬਦ ਨੇ, ਹਰੇਕ ਤਰ੍ਹਾਂ ਅੱਡ ਅੱਡ ਸ਼ਬਦ ਨੇ। ਜਿਵੇਂ ਡਾਕਟਰ ਕੋਲ ਅੱਡ ਅੱਡ ਦਵਾਈ ਹੁੰਦੀ ਹੈ, ਉਸ ਤਰ੍ਹਾਂ ਅਲੱਗ-ਅਲੱਗ ਸ਼ਬਦ ਹੁੰਦੇ ਨੇ। ਪਰ ਜਿਹੜਾ Mool mantra ਹੈ, ਇਹ ਮੈਂ ਤਾਂ ਐਂਟੀਬਾਇਓਟਿਕ ਸਮਝਦਾ ਸਭ ਤੋਂ ਵੱਡਾ। ਇਹਦੇ ਨਾਲ ਹਰੇਕ ਤੁਸੀਂ, ਕਿਉਂਕਿ ਇਹ ਪਰਮਾਤਮਾ ਨੇ ਸਾਰੀ ਸ੍ਰਿਸ਼ਟੀ ਦਾ ਸਾਰ ਇੱਕ Mool mantra ਵਿੱਚ ਇਕੱਠਾ ਕਰ ਦਿੱਤਾ। ਕਿਤੇ ਫੇਰ ਆਪਾਂ ਵਿਆਖਿਆ ਕਰਾਂਗੇ ਸਾਰੇ Mool mantra ਸਾਹਿਬ ਦੀ, ਸਾਡਾ ਜਿਹੜਾ Mool mantra ਹੈ ਸਿੱਖਾਂ ਦਾ, ਇਹਦੀ ਵਿਆਖਿਆ ਕਰਾਂਗੇ। ਸਾਰੀ ਸ੍ਰਿਸ਼ਟੀ ਦਾ ਸਾਰ ਇੱਕ Mool mantra ਚ ਮਹਾਰਾਜ ਨੇ, ਕਿਉਂਕਿ ਮੂਲ ਦਾ ਮਤਲਬ ਜੜ, ਤੇ ਸਾਰਾ ਸ੍ਰਿਸ਼ਟੀ ਜਿੱਥੋਂ ਬਣੀ, ਕਿੱਦਾਂ ਬਣੀ, ਕਿੱਦਾਂ ਪ੍ਰਕਾਸ਼ਮਾਨ ਹੈ, ਇਹ ਸਾਰਾ Mool mantra ਵਿੱਚ ਲਿਖਿਆ ਹੋਇਆ ਹੈ। ਤੇ ਤੁਸੀਂ ਉਸੇ ਦਾ ਹੀ ਜਾਪ ਕਰੋ। ਜਿਸ ਤਰ੍ਹਾਂ ਕਿਸੇ ਨੂੰ ਮੰਨ ਲਓ ਕੋਈ ਸਿਰ ਦੀ ਪ੍ਰੋਬਲਮ ਹੈ, ਬਹੁਤ ਸਾਰੀਆਂ ਪ੍ਰੋਬਲਮਸ ਹੁੰਦੀਆਂ ਨੇ, ਮਾਈਗ੍ਰੇਨ ਦੀ, ਸਾਈਨਸ ਦੀ, ਇੱਕ ਪਾਸਾ ਦਰਦ ਦੀ, ਜਿਹਨਾਂ ਨੂੰ ਇਦਾਂ ਦੀ ਪ੍ਰੋਬਲਮ ਹੈ, ਤੁਸੀਂ ਕੋਲ ਜਲ ਰੱਖਣਾ ਹੈ, ਸੁੱਚਾ ਭਰ ਕੇ ਜਲ ਰੱਖ ਲਓ ਔਰ 108 ਵਾਰ Mool mantra ਦਾ ਜਾਪ ਕਰੋ ਅੱਖਾਂ ਬੰਦ ਕਰਕੇ, ਸਿਰਫ 108 ਵਾਰ, ਆਰਾਮ ਨਾਲ ਰਿਲੈਕਸ ਹੋ ਕਰਕੇ ਕਰੋ। ਕਰਨ ਤੋਂ ਬਾਅਦ ਉਹ ਜਿਹੜਾ ਜਲ ਹੈ ਉਹਨੂੰ ਛਕ ਲਓ। ਸਵੇਰੇ ਵੀ ਇਦਾਂ ਹੀ ਕਰੋ, ਸ਼ਾਮ ਨੂੰ ਵੀ ਦਿਨ ਢਲਣ ਤੋਂ ਬਾਅਦ 108 ਵਾਰ ਸ਼ਾਮ ਨੂੰ ਕਰ ਲਓ ਤੇ ਉਹ ਜਲ ਛਕ ਲਓ, ਤੇ ਤੁਸੀਂ ਹਫਤੇ 10 ਦਿਨ 'ਚ ਰਿਲੀਫ ਤੁਹਾਨੂੰ ਮਿਲੇਗਾ। ਇਸ ਤਰੀਕੇ ਨਾਲ ਵੱਡੀਆਂ ਵੱਡੀਆਂ ਬਿਮਾਰੀਆਂ ਖਤਮ ਹੁੰਦੀਆਂ ਅਸੀਂ ਵੇਖੀਆਂ ਨੇ, ਵੱਡੇ ਤੋਂ ਵੱਡੀ ਬਿਮਾਰੀ ਖਤਮ ਹੋ ਜਾਂਦੀ ਹੈ। ਕਈ ਵਾਰ ਕਈ ਕਹਿ ਦਿੰਦੇ ਨੇ ਜੀ ਫਲਾਣਾ ਤਾਂ ਬਿਮਾਰੀ ਖਤਮ ਕਰਦਾ, ਉਹਨੂੰ ਆਪ ਨੂੰ ਕੀ ਹੈ। ਹੁਣ ਆਪਾਂ ਡਾਕਟਰ ਕੋਲ ਜਾਂਦੇ, ਕਈ ਡਾਕਟਰਾਂ ਨੂੰ ਆਪ ਨੂੰ ਸ਼ੂਗਰ ਹੁੰਦੀ ਹੈ ਤੇ ਹੁਣ ਡਾਕਟਰ ਨੂੰ ਆਖੀਏ ਵੀ ਤੈਨੂੰ ਸ਼ੂਗਰ ਹੈ, ਅਸੀਂ ਤੇਰੇ ਤੋਂ ਇਲਾਜ ਨਹੀਂ ਕਰਾਉਣਾ, ਕਿਉਂ? ਤੈਨੂੰ ਤਾਂ ਆਪ ਸ਼ੂਗਰ ਹੈ। ਪਰ ਨਹੀਂ, ਉਹ ਇੱਕ ਪ੍ਰੋਬਲਮ ਹੈ, ਹੋ ਤਾਂ ਕਿਸੇ ਨੂੰ ਵੀ ਸਕਦੀ ਹੈ। ਡਾਕਟਰ ਨੂੰ ਵੀ ਸ਼ੂਗਰ ਤਾਂ ਹੋ ਸਕਦੀ ਹੈ, ਕੈਂਸਰ ਦਾ ਪੇਸ਼ੈਂਟ ਡਾਕਟਰ ਵੀ ਹੋ ਸਕਦਾ ਹੈ, ਪਰ ਉਹਨੇ ਉਹਦੀ ਸਟੱਡੀ ਕੀਤੀ, ਉਹ ਦਵਾਈ ਤਾਂ ਦੇ ਸਕਦਾ ਹੈ, ਰਿਲੀਫ ਦੇ ਸਕਦਾ ਹੈ, ਉਹਦਾ ਇਲਾਜ ਕਰ ਸਕਦਾ। ਇਸ ਕਰਕੇ ਬੇਨਤੀ ਹੈ, ਹੋਰ ਵੀ ਬੜੇ ਤਰ੍ਹਾਂ ਦੀਆਂ ਬਿਮਾਰੀਆਂ 'ਚ ਅਲੱਗ-ਅਲੱਗ ਤਰੀਕਾ ਹੁੰਦਾ। ਜਿਵੇਂ ਅੱਧਾ ਸਿਰ ਦੁਖਦਾ ਹੁੰਦਾ ਕਈਆਂ ਦਾ, ਬਹੁਤ ਜ਼ਿਆਦਾ ਤੇਜ਼ ਦਰਦ ਹੁੰਦੀ ਹੈ, ਉਹਨਾਂ ਵਾਸਤੇ ਥੋੜ੍ਹਾ ਜਿਹਾ ਤੇਲ ਨਾਰੀਅਲ ਦਾ, ਥੋੜ੍ਹਾ ਜਿਹਾ ਜਲ, ਦੋਨੋਂ ਅੱਡ ਅੱਡ ਰੱਖਣੇ ਹੁੰਦੇ ਆ। ਪਾਠ ਕਰਨਾ, ਪਾਠ ਕਰਨ ਤੋਂ ਬਾਅਦ ਦੋਨਾਂ ਨੂੰ ਮਿਕਸ ਕਰ ਲੈਣਾ, ਤੇਲ ਨੂੰ ਵੀ, ਜਲ ਨੂੰ ਵੀ। Mool mantra ਦਾ ਪਾਠ 108 ਵਾਰ ਕਰਕੇ ਦੋਨਾਂ ਨੂੰ ਮਿਕਸ ਕਰ ਲੈਣਾ। ਮਿਕਸ ਕਰਕੇ ਆ ਇੱਥੋਂ ਲੈ ਕਰਕੇ ਔਰ ਬੈਕ ਤੱਕ, ਜਿੱਥੋਂ ਤੱਕ ਦਰਦ ਹੈ ਉੱਥੋਂ ਤੱਕ ਨਾਲੇ ਤਾਂ Mool mantra ਦਾ ਪਾਠ ਕਰੀ ਜਾਣਾ, ਨਾਲੇ ਹੌਲੀ ਹੌਲੀ ਹੌਲੀ, ਜ਼ਿਆਦਾ ਜ਼ੋਰ ਦੀ ਮਸਾਜ ਨਹੀਂ ਕਰਨੀ, ਬੜੇ ਹੌਲੀ ਹੌਲੀ ਬੜੇ ਆਰਾਮ ਨਾਲ ਲਾਈ ਜਾਣਾ। ਹਫ਼ਤੇ 10 ਦਿਨ 'ਚ ਤੁਹਾਨੂੰ ਉਹਦੇ ਨਾਲ ਆਰਾਮ ਮਿਲੇਗਾ। ਇਹਨੂੰ ਕਰਦੇ ਰਹਿਣਾ, ਕਰਦੇ ਰਹਿਣਾ। ਜਦੋਂ ਪੂਰਾ ਰਿਲੀਫ ਮਿਲ ਜਾਏ, ਫਿਰ ਤੇਲ ਵਾਲਾ ਤੇ ਜਲ ਵਾਲਾ ਛੱਡ ਦੇਣਾ, ਬਟ ਤੁਸੀਂ ਪਾਠ ਰੈਗੂਲਰ ਕਰਦੇ ਰਹਿਣਾ। ਇਹ gurbani ਨਾਲ ਜੁੜਨਾ ਹੈ, ਨਾਮ ਨਾਲ ਜੁੜਨਾ ਹੈ। ਪਹਿਲਾਂ Mool mantra ਦਾ ਅਭਿਆਸ ਕਰੋ, ਫਿਰ ਆਪਾਂ ਅੱਗੇ ਤੋਂ ਅੱਗੇ ਗੁਰਮੰਤਰ ਜਿਹੜਾ ਸਾਡਾ ਸ਼ਬਦ ਹੈ ਉਹ ਕਿਵੇਂ ਟਿਕਦਾ ਹੈ। ਔਰ ਬੜੇ ਸਾਰਾ ਤਰ੍ਹਾਂ ਦੇ ਸੰਗਤ ਦੇ ਸਵਾਲ ਮੈਨੂੰ ਫੋਨ ਆਉਂਦੇ ਨੇ ਬਾਰ-ਬਾਰ। ਮੈਂ ਇਕੱਲੇ ਇਕੱਲੇ ਨੂੰ ਜਵਾਬ ਨਹੀਂ ਦੇ ਸਕਦਾ, ਇੰਨਾ ਟਾਈਮ ਨਹੀਂ ਆਪਣੇ ਕੋਲ ਹੁੰਦਾ ਕਿ ਮੈਂ ਫੋਨ ਤੇ ਇਕੱਲੇ ਇਕੱਲੇ ਨੂੰ ਸਮਝਾਵਾਂ, ਇਕੱਲੇ ਇਕੱਲੇ ਨੂੰ ਜਵਾਬ ਦਿਆਂ। ਇੱਦਾਂ ਹੀ ਵੀਡੀਓ ਆਪਾਂ ਪਾ ਦਿਆ ਕਰਾਂਗੇ, ਤੁਸੀਂ ਇਹ ਹਾਜ਼ਰੀ ਪ੍ਰਵਾਨ ਕਰ ਲਿਆ ਕਰੋ, ਇਸੇ ਨੂੰ ਸੁਣ ਲਿਆ ਕਰੋ। ਕੁਐਸਚਨ ਤੁਹਾਡਾ ਕੋਈ ਹੋਵੇ ਉਹ ਕਮੈਂਟ 'ਚ ਪਾ ਦਿਆ ਕਰੋ, ਆਪਾਂ ਫਿਰ ਜਿਹੜੇ ਆ ਸਾਡੀ ਸੋਸ਼ਲ ਮੀਡੀਆ ਵਾਲੀ ਟੀਮ ਹੈ ਇਹ ਦੱਸ ਦੇਣਗੇ। ਆਪਾਂ ਉਦੋਂ ਅਗਲੇ ਜਦੋਂ ਵੀਡੀਓ ਬਣੇਗੀ ਉਹਦੇ 'ਚ ਤੁਹਾਡਾ ਜਿਹੜਾ ਕੁਐਸਚਨ ਹੋਏਗਾ ਉਹਦੇ ਹਿਸਾਬ ਨਾਲ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਸੋ Mool mantra ਦੇ ਬਾਰੇ 'ਚ ਸਮਝਣਾ ਤੇ ਬਹੁਤ ਔਖਾ ਹੈ, ਪਰ ਕੋਸ਼ਿਸ਼ ਕਰਿਓ ਤੁਸੀਂ ਪਾਠ ਸ਼ੁਰੂ ਕਰੋ Mool mantra ਸਾਹਿਬ ਦਾ 108 ਵਾਰ ਸਵੇਰੇ, 108 ਵਾਰ ਸ਼ਾਮ ਨੂੰ, ਤਾਂ ਜੋ ਹੋਰ ਬੜੇ ਸ਼ਬਦ ਨੇ, ਮੈਂ ਅਲੱਗ-ਅਲੱਗ ਸ਼ਬਦ, ਜਿਸ ਤਰ੍ਹਾਂ ਦੀ ਤੁਹਾਡੀ ਬਿਮਾਰੀ ਹੈ ਤੁਸੀਂ ਮੈਸੇਜ ਕਰ ਸਕਦੇ ਹੋ, ਕਮੈਂਟ 'ਚ ਪਾ ਦਿਓ, ਉੱਦਾਂ WhatsApp ਤੇ ਮੈਸੇਜ ਕਰ ਦਿਓ, ਉਸ ਤਰ੍ਹਾਂ ਦਾ ਪਾਠ ਆਪਾਂ ਇੱਥੇ ਦੱਸ ਦਿਆਂਗੇ। ਜੁੜਨਾ ਆਪਾਂ ਬਾਣੀ ਨਾਲ ਹੈ। ਬੜੇ ਰੋਗ ਸਹੀ ਹੁੰਦੇ ਨੇ ਜੀ gurbani ਦੇ ਜਾਪ ਨਾਲ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਆ ਜਿਹੜੇ ਧਾਗੇ ਤਵੀਤ ਕਰਦੇ ਨੇ, ਮੜੀਆਂ ਮਸਾਣਾਂ ਨੂੰ ਮੰਨਦੇ, ਇਹਨਾਂ ਦਾ ਖਹਿੜਾ ਛੱਡ ਕੇ gurbani ਨਾਲ ਜੁੜ ਜਾਓ, ਕਿਸੇ ਬਹਾਨੇ ਜੁੜ ਜਾਓ। ਜਿੱਥੇ ਬਿਮਾਰੀਆਂ ਦਾ ਇਲਾਜ ਹੁੰਦਾ ਹੈ, ਉੱਥੇ ਕਈ ਕਹਿੰਦੇ ਸਾਨੂੰ ਤਾਂ ਬਾਬੇ ਨੇ ਦੱਸਿਆ ਤੁਹਾਡੇ ਕੀਤਾ ਹੋਇਆ ਉਹਦਾ ਇਲਾਜ ਵੀ ਹੋ ਜਾਊਗਾ, Mool mantra ਨਾਲ ਹੀ ਹੋ ਜਾਊਗਾ। ਜੇ ਤੁਹਾਨੂੰ ਮਾਇਆ ਦੀ ਪ੍ਰੋਬਲਮ ਹੈ ਕਿ ਮਾਇਆ ਆਉਂਦੀ ਹੈ ਟਿਕਦੀ ਨਹੀਂ, ਉਹਦਾ ਵੀ ਹੋ ਜੂ। ਜੇ ਆਉਂਦੀ ਹੋਈ ਨਹੀਂ, ਉਹਦਾ ਵੀ ਹੋ ਜੂ। ਜਿਹੜਾ ਵੀ ਤੁਸੀਂ ਕਹੋਗੇ gurbani 'ਚ ਸਭ ਮਾਲਕ ਸਮਰੱਥ ਹੈ, ਸਭ ਕਿਰਪਾ ਕਰਦਾ, ਪਰ ਤੁਸੀਂ ਭਰੋਸਾ ਰੱਖਿਓ ਜੇ, ਯਕੀਨ ਰੱਖਿਓ। ਆਪਾਂ ਜ਼ਰੂਰ ਅਗਲੀ ਵੀਡੀਓ 'ਚ ਤੁਹਾਡੇ ਜਿਹੜੇ ਕਮੈਂਟਸ ਹੋਣਗੇ, ਜੋ ਤੁਹਾਡੇ ਸਵਾਲ ਹੋਣਗੇ, ਉਹਨਾਂ ਦਾ ਜਵਾਬ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।